ਕਿਰਨ, ਸਾਗ ਬਣਨ ਲੱਗਾ ਫਿਰ ਅੱਜ?
ਹਾਂਜੀ ਨਵ, ਸਿਆਲ ਦੀ ਸਗਾਤ ਸਾਗ।
ਸਹੀ ਗੱਲ ਹੈ, ਸਗਾਤ ਆ ਕਿਰਨ।
ਆ ਗਿਆ ਰਾਜ ਸਾਗ ਦਾ।
ਆ ਗਿਆ, ਆ ਗਿਆ ਕਿ ਆਉਣ ਵਾਲੇ ਕੁਝ ਮਹੀਨਿਆਂ ਤੱਕ ਨਾ ਹੁਣ ਸਾਰਿਆਂ ਦੇ ਘਰਾਂ ਦੇ ਵਿੱਚ ਨਾ, ਜਿੰਨੀਆਂ ਵੀ ਫਰਿੱਜਾਂ ਆ ਨਾ, ਸਾਰਿਆਂ ਦੇ ਵਿੱਚ ਹੁਣ ਸਾਗ ਨੇ ਰਾਜ ਕਰਨਾ ਮਿੱਤਰੋ, ਸਾਗ ਨੇ।
ਹਾਂ, ਕਰਨਾ ਤੇ ਟੌਰ ਨਾਲ ਰਾਜ ਕਰਨਾ ਇਹਨੇ ਹੁਣ।
ਸਹੀ ਗੱਲ ਹੈ ਨਾ, ਜਦੋਂ ਇਹ ਆ ਜਾਂਦਾ ਨਾ ਉਦੋਂ ਸਾਰੀਆਂ ਸਬਜ਼ੀਆਂ ਨਾ ਇਹ ਦੂਰ ਦੂਰ ਹੋ ਜਾਂਦੀਆਂ, ਪਿੱਛੇ ਭੱਜਦੀਆਂ ਵੀ ਇਹ ਆ ਗਿਆ ਹੁਣ।
ਉਹਨਾਂ ਨੂੰ ਪਤਾ ਵਾ ਕਿ ਜੇ ਇੱਕ ਦਿਨ ਬਣ ਗਿਆ ਨਾ, ਇਹਨੇ ਪੂਰਾ ਹਫ਼ਤਾ ਚੱਲਣਾ।
ਹਾਂ, ਤੇ ਸਾਨੂੰ ਕਿਸੇ ਨੇ ਪੁੱਛਣਾ ਹੈ ਨਹੀਂ ਆ, ਸਾਡੀ ਘਰ 'ਚ ਚੌਧਰ ਖਤਮ ਹੋ ਜਾਣੀ ਮਿੱਤਰੋ, ਹਨਾ? ਆਲੂ ਉੱਲੂ ਤੇ ਬਸ ਫਿਰ ਨੁੱਕਰੇ ਲੱਗ ਜਾਣੇ ਆ ਕਿਤੇ।
ਬੀਬੀਆਂ ਨੇ ਤੜਕਾ ਲਾਈ ਜਾਣਾ ਵਾ ਤੇ ਖਵਾਈ ਜਾਣਾ ਵਾ।
ਬਸ ਉਸ ਤਰ੍ਹਾਂ ਕਹਿੰਦੇ ਆ ਵੀ ਜਿੰਨਾ ਸਾਗ ਪੁਰਾਣਾ ਹੁੰਦਾ ਜਾਂਦਾ, ਬਿਆ ਹੁੰਦਾ ਜਾਂਦਾ ਨਾ, ਤੜਕਾ ਲਾ ਕੇ ਨਾ ਓਨਾ ਹੀ ਸਵਾਦ ਹੁੰਦਾ ਜਾਂਦਾ ਹੈ।
ਜ਼ਿਆਦਾ ਸਵਾਦ ਹੁੰਦਾ ਹੈ।
ਸਹੀ ਗੱਲ ਆ।
ਹਰਕੀਰਤ ਨੂੰ ਵੀ ਪੁੱਛ ਲਓ, ਇਹਨੂੰ ਵੀ ਪਸੰਦ ਆ।
ਹਰਕੀਰਤ, ਤੈਨੂੰ ਪਸੰਦ ਹੈ ਸਾਗ ਕਿੰਨਾ ਕੁ?
ਹਰਕੀਰਤ ਦਾ ਫੇਵਰਟ ਆ।
ਨਾਲ ਮੈਨੂੰ ਸਾਰੀਆਂ ਸਬਜ਼ੀਆਂ ਪਸੰਦ ਆ।
ਆਏ ਤੇ ਹੋਰ ਕੀ ਸਾਗ ਨਾਲ ਕੀ ਖਾਣਾ ਹੋਰ ਭਲਾ?
ਸਾਰੀਆਂ ਸਬਜ਼ੀਆਂ ਪਸੰਦ ਆ। ਆ,
ਰੋਟੀ।
ਜਵਾਰ ਦੀ।
ਹਾਂ।
ਜਵਾਰ ਦੀ ਰੋਟੀ ਬੜੀ ਪਸੰਦ ਆ।
ਜਵਾਰ ਦੀ ਰੋਟੀ ਬੜੀ ਪਸੰਦ ਈ ਇਹਨੂੰ।
ਹੂੰ।
ਹਰਕੀਰਤ ਨੂੰ ਕਿੱਥੇ ਕੁਛ।
ਇਹ ਅੱਜ ਕੱਲ੍ਹ ਤੇ ਵੇਖ ਲਾ ਵੀ ਉਹ ਸਾਗ ਘੋਟਣ ਵਾਲਾ ਮੰਮੀ ਕੰਮ ਜਿਹੜਾ ਨਾ ਲੋਕਾਂ ਨੇ ਚੁੱਲ੍ਹਿਆਂ ਦੇ ਵਿੱਚ, ਉਹ ਦੂਜਾ ਕੁੱਕਰਾਂ ਦੇ ਵਿੱਚ ਸ਼ੁਰੂ ਕਰਤਾ ਹਨਾ ਸਾਗ ਬਣਾਉਣ ਵਾਲਾ।
ਪਰ ਉਹ ਨਾ ਖ਼ਤਰਨਾਕ ਆ,
ਆਹ।
ਹੂੰ।
ਜੇ ਕਿਤੇ ਕੋਈ ਪੱਤਾ ਫਸ ਗਿਆ ਤੇ ਬਲਾਸਟ ਹੋਣ ਦਾ ਖ਼ਤਰਾ ਹੁੰਦਾ ਵਾ।
ਹੂੰ। ਅੱਛਾ, ਸੀਟੀ 'ਚ।
ਹਾਂਜੀ।
ਆਹੋ ਤੇ ਹੋਰ।
ਲਓ ਵੀ ਮਿੱਤਰੋ, ਕਿਰਨ ਕੋਲ ਨੌਲੇਜ ਲੈ ਲਓ ਵੀ ਜੇ ਸਾਗ ਬਣਾਉਂਦੇ ਆ ਕੁੱਕਰ ਦੇ ਵਿੱਚ, ਸੀਟੀ ਦੇ ਵਿੱਚ ਕੋਈ ਪੱਤਾ ਫਸ ਗਿਆ ਤੇ ਕੁੱਕਰ ਬਲਾਸਟ ਵੀ ਹੋ ਸਕਦਾ ਆ।
ਨੌਲੇਜ ਨੀ, ਸੱਚੀ ਗੱਲ ਆ। ਤੇ ਬਲਾਸਟ ਹੋ ਜਾਂਦਾ ਜਦੋਂ ਗੈਸ ਨਹੀਂ ਨਿਕਲਣੀ ਕਿਸੇ ਤੇ ਫਿਰ ਉਹਨੇ ਬਲਾਸਟ ਬੰਬ ਹੀ ਬਣਨਾ।
ਆਹੋ, ਤੇ ਬੰਬ ਹੀ ਬਣਨਾ ਕੁੱਕਰ ਦਾ, ਸਹੀ ਗੱਲ ਆ।
ਅਸੀਂ ਚੁੱਲ੍ਹੇ ਤੇ ਬਣਾਉਣਾ, ਅਸੀਂ ਨੀ ਕਦੀ ਗੈਸ ਤੇ ਬਣਾਉਂਦੇ।
ਹੂੰ, ਉਹ ਜਿੰਨਾ ਘੋਟਿਆ ਜਾਏਗਾ ਨਾ ਜਿੰਨਾ, ਓਨਾ ਹੀ ਵਧੀਆ ਬਣਦਾ ਸਾਗ।
ਨਾਲੇ ਚੁੱਲ੍ਹੇ ਤੇ ਰਿੱਝਦਾ ਵਧੀਆ ਵਾ।
ਹੂੰ। ਤੋ ਇਹ ਆ ਜੀ ਮਿੱਤਰੋ ਗੱਲਬਾਤ, ਸਾਗ ਲੱਗਾ ਸੀ ਬਣਨ ਅੱਜ।
ਗੈਸ ਤੇ ਨੀ ਚੰਗਾ ਬਣਦਾ।
ਤੇ ਹਰਕਿਰਤ, ਅੱਜ ਕਿਹੜੀ ਸਬਜ਼ੀ ਸਕੂਲੇ ਖੜੀ ਸੀ?
ਆਲੂ ਗਾਜਰ।
ਆਲੂ ਗਾਜਰ, ਉਹ ਵੀ ਤੇਰੀ ਫੇਵਰੇਟ ਆ? ਠੀਕ ਆ। ਤੇ ਮਿੱਤਰੋ ਦੱਸੋ ਜੀ ਕਮੈਂਟ ਕਰਕੇ ਵੀ ਤੁਹਾਡੇ ਘਰਾਂ ਦੇ ਵਿੱਚ ਸਾਗ ਹੁਣ ਤੱਕ ਬਣਿਆ ਕਿ ਨਹੀਂ ਬਣਿਆ ਤੇ ਕਿੰਨੀ ਵਾਰ ਬਣਾ ਕੇ ਖਾ ਚੁੱਕੇ ਜੇ।
ਸਵਾਦ ਬਣੀ ਸੀ। ਸਵਾਦ ਬਣੀ।
ਠੀਕ ਆ।
ਸੱਤ ਹਜ਼ਾਰ ਵਾਰੀ।
ਸਾਡੇ ਘਰ ਤੇ ਦੂਜੀ ਵਾਰੀ ਬਣਨ ਲੱਗਾ।
ਸੱਤ ਹਜ਼ਾਰ ਵਾਰੀ ਆਪਣੀ ਦੂਜੀ ਬਣਨ ਲੱਗਾ।
ਦੂਜੀ ਵਾਰ।
ਠੀਕ ਆ।
ਸੱਤ ਹਜ਼ਾਰ ਆ ਰਹੀ ਹਾਂ ਆਈ ਕਰਦਾ।
ਠੀਕ ਆ ਮਿੱਤਰੋ, ਚੱਲ ਠੀਕ ਆ, ਬਣਾ ਲਓ ਫਿਰ ਕਿਰਨ।
ਚੱਲ।
ਸ਼ਾਮਾਂ ਨੂੰ ਮਿਲਾਂਗੇ।
Okay, bye bye, tata tata.
ਹੈਂ।